ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਕਹਿੰਦੇ ਵੀ ਜੋ ਗੁਰਮੁਖ ਨਾਮ ਧਿਆਇਂਦੇ ਤਿਨ ਦਰਸ਼ਨ ਦੀਜੈ, ਹਉ ਤਿਨ ਕੇ ਚਰਨ ਪਖਾਲਦੋ, ਹਉ ਤਿਨ ਕੇ ਚਰਨ ਪਖਾਲਦੇ ਧੂੜ ਘੋਲ ਘੋਲ ਪੀਜੈ। ਹੇ ਵਾਹਿਗੁਰੂ ਜੀਓ, ਜਿਹੜੇ ਗੁਰੂ ਦੀ ਸ਼ਰਨ ਪੈ ਕੇ, ਗੁਰੂ ਸਰਣਾਈ ਹੋ ਕੇ, ਗੁਰੂ ਦੇ ਉਪਦੇਸ਼ ਅਨੁਸਾਰ ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਜੁੜੇ ਹੋਏ ਨੇ ਨਾ, ਉਹਦਾ ਨਾਮ ਧਿਆਉਂਦੇ ਨੇ, ਹੇ ਵਾਹਿਗੁਰੂ ਜੀ, ਮੈਨੂੰ ਉਹਨਾਂ ਦਾ ਦਰਸ਼ਨ ਕਰਾ, ਮੈਨੂੰ ਉਹਨਾਂ ਗੁਰਮੁਖ ਪਿਆਰਿਆਂ ਦਾ ਦਰਸ਼ਨ ਕਰਾ ਤੇ ਮੈਂ ਉਹਨਾਂ ਦੇ ਚਰਨ ਧੋ ਕੇ ਨਾ ਧੂੜ ਘੋਲ ਘੋਲ ਕੇ ਪੀ ਲਵਾਂ, ਜਿਹੜੀ ਚਰਨੀ ਧੂੜ ਲੱਥੇ ਉਹ ਵੀ ਘੋਲ ਕੇ ਪੀ ਲਵਾਂ। ਭਾਵ ਕਿ ਮੈਂ ਇੱਦਾਂ ਨਿੱਠ ਕੇ ਉਹਨਾਂ ਦੀ ਸੇਵਾ ਵਿੱਚ ਲੱਗਾ, ਸੰਗਤ ਵਿੱਚ ਬੈਠਾ ਉਹਨਾਂ ਦੀ ਸੰਗਤ ਵਿੱਚ। ਤੇ ਦੂਜੇ ਪਾਸੇ ਦੂਜਾ ਪੱਖ ਰੱਖਦੇ ਹੋਏ ਕਹਿੰਦੇ ਨੇ, ਆਖਣ ਲੱਗੇ, ਪਾਨ ਸੁਪਾਰੀ ਖਾਧੀਆਂ ਮੁਖ ਬੀੜੀਆਂ ਲਾਈਆਂ, ਹਰ ਹਰ ਕਦੇ ਨਾ ਚੇਤਿਓ ਜਮ ਪਕੜ ਚਲਾਈਆਂ। ਤੇ ਦੂਜਾ ਪੱਖ ਇਹ ਆ ਵੀ ਜਿਹੜੇ ਲੋਕ, ਜਿਹੜੀਆਂ ਜੀਵ ਇਸਤਰੀਆਂ ਜਾਂ ਜਿਹੜੇ ਬੰਦੇ ਮਨੁੱਖ ਰਸਾਂ ਕਸਾਂ ਵਿੱਚ ਉਲਝ ਗਏ, ਮਾਇਆਵੀ ਪਦਾਰਥਾਂ ਦੀ ਦੌੜ ਵਿੱਚ ਫਸ ਗਏ ਤੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਕੇ ਦਲਦਲ ਵਿੱਚ ਫਸ ਗਏ, ਤੇ ਮਹਾਰਾਜ ਕਹਿੰਦੇ ਆ ਉਹ ਜਮਾਂ ਦੇ ਢਹੇ ਚੜ੍ਹਦੇ ਆ, ਉਹ ਜਨਮ ਮਰਨ ਦੇ ਚੱਕਰ ਵਿੱਚ ਪੈ ਜਾਂਦੇ ਨੇ, ਲੋਕ ਪਰਲੋਕ ਦੇ ਦੋਹੇ ਥਾਂ ਹੀ ਗੁਆ ਲੈਂਦੇ ਨੇ, ਇੱਜ਼ਤ ਨਹੀਂ ਹੁੰਦੀ। ਤੇ ਮਹਾਰਾਜ ਕਹਿੰਦੇ ਉਹ ਸਦਾ ਸਾਰੀ ਜ਼ਿੰਦਗੀ ਉਹ ਦੁੱਖ ਭੁੱਖ ਨਾਲ ਘੁਲਦੇ ਹੋਏ, ਵਿਕਾਰ ਭੋਗਦੇ ਹੋਏ, ਦੁੱਖ ਪਾਉਂਦੇ ਲੰਘ ਜਾਂਦੇ ਨੇ। ਤੇ ਇਸ ਕਰਕੇ ਹੁਣ ਇਹ ਅਸੀਂ ਆਪ ਦੇਖਣਾ ਆ ਵੀ ਅਸੀਂ ਪਹਿਲਾ ਪੱਖ ਲੈਣਾ ਆ, ਗੁਰਮੁਖ ਨਾਮ ਧਿਆਉਣਾ ਆ, ਕਿ ਜਾਂ ਅਸੀਂ ਰਸਾਂ ਕਸਾਂ ਵਿੱਚ ਉਲਝਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।